ਕੁਝ ਹੀ ਸਮੇਂ ਦੇ ਵਿੱਚ ਸਰਦਾਰ ਸੁਖਦੇਵ ਸਿੰਘ ਢੀਂਡਸਾ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਪੰਜਾਬ ਦੀ ਸਿਆਸਤ ਦੇ ਥੰਮ੍ਹ ਅਤੇ ਬਾਬਾ ਬੋਹੜ ਮੰਨੇ ਜਾਂਦੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਸਕੱਤਰ ਜਨਰਲ ਅਤੇ ਸਾਬਕਾ ਕੇਂਦਰੀ ਮੰਤਰੀ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੀ ਮ੍ਰਿਤਕ ਦੇਹ ਨੂੰ ਅੱਜ ਸੰਗਰੂਰ ਲਿਆਂਦਾ ਗਿਆ ਹੈ, ਜਿੱਥੇ ਉਹਨਾਂ ਦੇ ਜੱਦੀ ਪਿੰਡ ਵਿਖੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਵੱਡੀ ਗਿਣਤੀ ਦੇ ਵਿੱਚ ਅਕਾਲੀ ਆਗੂ ਇੱਥੇ ਪਹੁੰਚੇ ਨੇ। ਇਹ ਅੰਤਿਮ ਯਾਤਰਾ ਜਦੋਂ ਜ਼ਿਲ੍ਹਾ ਸੰਗਰੂਰ ਦੀ ਹੱਦ ਅੰਦਰ ਪਿੰਡ ਚੰਨੋ ਵਿਖੇ ਪਹੁੰਚੀ ਤਾਂ ਇੱਥੇ ਮਾਰਕੀਟ ਕਮੇਟੀ ਦੇ ਸਾਬਕਾ ਉਪ ਚੇਅਰਮੈਨ ਬਲਜਿੰਦਰ ਸਿੰਘ ਗੋਗੀ ਚੰਨੋ ਅਗਵਾਈ ਹੇਠਾਂ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਅਕਾਲੀ ਆਗੂਆਂ, ਵਰਕਰਾਂ ਤੇ ਆਮ ਲੋਕਾਂ ਵੱਲੋਂ ਬਹੁਤ ਹੀ ਗਮਗੀਨ ਮਾਹੌਲ ਦੌਰਾਨ ਆਪਣੇ ਨੇਤਾ ਦੀ ਮ੍ਰਿਤਕ ਦੇ ਉੱਪਰ ਫੁੱਲਾਂ ਦੀ ਵਰਖਾ ਕਰਕੇ ਢੀਂਡਸਾ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ। ਪੰਜਾਬ ਦੇ ਉੱਘੇ ਅਕਾਲੀ ਲੀਡਰ ਸੁਖਦੇਵ ਸਿੰਘ ਢੀਂਡਸਾ ਦਾ ਪਿਛਲੇ ਦਿਨੀ ਦੇਹਾਂਤ ਹੋ ਗਿਆ ਸੀ, ਜਿਸ ਮਗਰੋਂ ਅੱਜ ਉਹਨਾਂ ਦੀ ਦੇਹ ਨੂੰ ਸੰਗਰੂਰ ਲਿਆਂਦਾ ਗਿਆ ਹੈ, ਜਿਸ ਤੋਂ ਬਾਅਦ ਉਹਨਾਂ ਦੇ ਪਿੰਡ ਓਭਾਵਾਲ ਵਿਖੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਣਾ ਹੈ। ਇਸੇ ਦੇ ਚਲਦੇ ਹੀ ਅੱਜ ਸੰਗਰੂਰ ਦੇ ਵਿੱਚੋਂ ਉਹਨਾਂ ਨੂੰ ਨਮ ਅੱਖਾਂ ਦੇ ਨਾਲ ਆਖਰੀ ਵਿਦਾਈ ਦਿੱਤੀ ਜਾ ਰਹੀ ਹੈ। ਉਹਨਾਂ ਦੀ ਦੇਹ ਨੂੰ ਅੱਜ ਉਹਨਾਂ ਦੀ ਸੰਗਰੂਰ ਰਿਹਾਇਸ਼ ਵਿਖੇ ਲਿਆਂਦਾ ਗਿਆ ਹੈ, ਜਿਸ ਤੋਂ ਬਾਅਦ ਉਹਨਾਂ ਦਾ ਅੰਤਿਮ ਸੰਸਕਾਰ ਕੁਝ ਹੀ ਸਮੇਂ ਦੇ ਵਿੱਚ ਉਹਨਾਂ ਦੇ ਜੱਦੀ ਪਿੰਡ ਉੱਭਾਵਾਲ ਵਿਖੇ ਕੀਤਾ ਜਾਵੇਗਾ। ਇਸ ਦੇ ਨਾਲ ਹੀ ਅਕਾਲੀ ਲੀਡਰ ਪ੍ਰੇਮ ਸਿੰਘ ਚੰਦੂਮਾਜਰਾ ਵੀ ਸੁਖਦੇਵ ਸਿੰਘ ਢੀਂਡਸਾ ਦੀ ਅੰਤਿਮ ਵਿਦਾਈ ਦੇ ਉੱਤੇ ਪਹੁੰਚੇ ਅਤੇ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਉਹਨਾਂ ਨੂੰ ਦਿਲ ਤੋਂ ਦੁੱਖ ਹੈ ਕਿ ਪੰਜਾਬ ਦੀ ਬਹੁਤ ਵੱਡੀ ਸ਼ਖਸੀਅਤ ਅਤੇ ਰਾਜਨੀਤਿਕ ਚਿਹਰਾ ਅੱਜ ਸਭ ਨੂੰ ਛੱਡ ਕੇ ਚਲਾ ਗਿਆ ਹੈ।
ਸਰ ਸੁਖਦੇਵ ਸਿੰਘ ਢੀਂਡਸਾ ਨੇ ਜੋ ਮੈਂ ਸਮਝਦਾ ਆਪਣੀ ਬੇਬਾਕ ਹੋ ਕੇ ਗੱਲ ਕਹਿਣ ਦੀ ਪਹਿਚਾਣ ਬਣਾਈ ਆ, ਉਹ 'ਤੇ ਅਸੀਂ ਮਾਣ ਕਰ ਸਕਦੇ ਹਾਂ। ਔਰ ਉਹਨਾਂ ਨੇ ਜ਼ਿੰਦਗੀ ਦਾ ਵੱਡਾ ਹਿੱਸਾ ਸਮਾਜ ਦੇ ਹਰ ਖੇਤਰ ਦੇ ਵਿੱਚ ਸੇਵਾ ਵਿੱਚ ਲਾਇਆ, ਭਾਵੇਂ ਸਹਿਕਾਰਤਾ ਲਹਿਰ ਹੋਵੇ, ਭਾਵੇਂ ਪੰਚਾਇਤੀ ਰਾਜ ਸਿਸਟਮ ਹੋਵੇ, ਭਾਵੇਂ ਰਾਜਨੀਤੀ ਹੋਵੇ, ਭਾਵੇਂ ਧਾਰਮਿਕ, ਸਮਾਜਿਕ, ਹਰ ਖੇਤਰ ਦੇ ਵਿੱਚ, ਖਾਸ ਤੌਰ 'ਤੇ ਖੇਡਾਂ ਦੇ ਖੇਤਰ ਦੇ ਵਿੱਚ ਉਹਨਾਂ ਦੀ ਇੱਕ ਨਿਵੇਕਲੀ ਪਹਿਚਾਣ ਰਹੀ ਆ ਔਰ ਉਹਨਾਂ ਦਾ ਜਿਹੜਾ ਘਾਟਾ ਉਹ ਪੂਰਿਆ ਨਹੀਂ ਜਾ ਸਕਦਾ।
ਤੁਹਾਡੇ ਨਾਲ ਸਫ਼ਰ ਕਿਸ ਤਰ੍ਹਾਂ ਦਾ ਰਿਹਾ ਤੁਹਾਡੇ ਨਾਲ?
ਮੇਰੇ ਨਾਲ ਤਾਂ ਵਿਦਿਆਰਥੀ ਜੀਵਨ ਤੋਂ ਲੈ ਕੇ, ਜਦੋਂ ਮੈਂ ਪੜ੍ਹਦਾ ਹੁੰਦਾ ਸੀ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਪ੍ਰਧਾਨ ਸੀ ਮੈਂ, ਉਦੋਂ ਤੋਂ ਲੈ ਕੇ ਮੇਰਾ ਇਹਨਾਂ ਨਾਲ ਵਾਸਤਾ ਰਿਹਾ ਔਰ ਫਿਰ ਤਾਂ ਪਰਿਵਾਰਕ ਰਿਸ਼ਤਿਆਂ ਦੇ ਵਿੱਚ ਬਦਲਿਆ। ਸਾਡਾ ਸੰਬੰਧ ਰਾਜਨੀਤੀ ਨਹੀਂ ਸੀ ਕੇਵਲ, ਪਰਿਵਾਰਕ ਸੰਬੰਧ ਵੀ ਹੁਣ ਤੱਕ ਰਹੇ ਔਰ ਮੈਂ ਕਹਿ ਸਕਦਾ ਕਿ ਹਮੇਸ਼ਾ ਹੀ ਉਹ ਰਾਏ ਅੱਛੀ ਦਿੰਦੇ ਸੀ ਔਰ ਸੱਚ 'ਤੇ ਪਹਿਰਾ ਦਿੰਦੇ ਸੀ ਔਰ ਮੈਂ ਕਹਿ ਸਕਦਾ ਕਿ ਬੇਬਾਕ ਹੋ ਕੇ ਆਪਣੀ ਗੱਲ ਕਹਿਣ ਦੀ ਹਿੰਮਤ ਰੱਖਦੇ ਸੀ।
ਪਰਿਵਾਰ ਨੂੰ ਤਾਂ ਘਾਟਾ ਹੈ ਹੀ, ਸਮਾਜ ਨੂੰ ਤੇ ਰਾਜਨੀਤੀ ਨੂੰ ਕਿੱਡਾ ਕੁ ਵੱਡਾ ਘਾਟਾ ਸਮਝਦੇ?
ਦੇਖੋ, ਪਰਿਵਾਰ ਨੂੰ ਤਾਂ ਘਾਟਾ ਹੁੰਦਾ ਹੀ ਹੁੰਦਾ, ਪਰ ਉਹਨਾਂ ਦੇ ਜਾਣ ਦੀ, ਉਹਨਾਂ ਦੇ ਸਦਮੇ ਦੀ ਪੀੜਾ ਜਿਹੜੀ ਆ ਉਹ ਸਮੁੱਚੇ ਸਮਾਜ ਨੂੰ ਆ, ਕਿਉਂਕਿ ਨਾ ਕੇਵਲ ਉਹ ਅਕਾਲੀ ਦਲ ਦੇ ਵਿੱਚ ਬਲਕਿ ਬਾਕੀ ਵੀ ਪਾਰਟੀਆਂ ਵਿੱਚ ਉਹਨਾਂ ਦਾ ਬਹੁਤ ਵੱਡਾ ਸਤਿਕਾਰ ਸੀ ਔਰ ਬੜਾ ਵੱਡਾ ਉਹਨਾਂ ਦਾ ਨਾਂ ਸੀ।
ਅੰਤਿਮ ਸਮੇਂ ਦੀ ਕੋਈ ਯਾਦ ਤੁਹਾਡੇ ਨਾਲ ਸਾਂਝੀ ਕੀਤੀ ਹੋਵੇ ਅੰਤਿਮ ਸਮੇਂ?
ਆ ਜਾਣ ਤੋਂ ਚਾਰ ਦਿਨ ਪਹਿਲਾਂ ਮੈਂ ਤੇ ਗਿਆਨੀ ਹਰਪ੍ਰੀਤ ਸਿੰਘ ਹੋਰੀਂ ਜਦੋਂ ਮਿਲ ਕੇ ਆਏ ਉਹਨਾਂ ਨੂੰ, ਉਹਨਾਂ ਨੂੰ ਇੱਕੇ ਚਿੰਤਾ ਸੀ ਕਿ ਲੀਡਰ ਤਾਂ ਲੜਦੇ ਦੇਖੇ ਆ, ਧੜੇ ਤਾਂ ਪਾਰਟੀਆਂ 'ਚ ਦੇਖੇ ਨੇ, ਪਰ ਕਦੇ ਤਖਤਾਂ ਦਾ ਟਕਰਾਓ ਨਹੀਂ ਸੀ ਦੇਖਿਆ, ਜਥੇਦਾਰ ਸਾਹਿਬਾਨਾਂ ਦਾ ਟਕਰਾਅ ਨਹੀਂ ਸੀ ਦੇਖਿਆ। ਇਹ ਜਿਹੜੇ ਜਥੇਦਾਰ ਸਾਹਿਬਾਨ ਤੇ ਤਖਤ ਆਪੋ ਵਿੱਚ ਜੁੰਡੋ ਜੁੰਡੀ ਹੋ ਰਹੇ ਨੇ, ਅੱਜ ਇਹਨਾਂ ਨੂੰ ਸਿਰ ਜੋੜ ਕੇ ਬਿਠਾਉਣ ਦੀ ਲੋੜ ਆ। ਇਹ ਚਿੰਤਾ ਉਹ ਆਪਣੇ ਹਿਰਦੇ 'ਚ ਲੈ ਕੇ ਗਏ ਨੇ।
ਜੀ।